ਕੁਝ ਆਵਾਜ਼ਾਂ ਸਿਰਫ ਗੀਤ ਨਹੀਂ ਹੁੰਦੀਆਂ, ਸਿੱਧਾ ਦਿਲ ਨੂੰ ਛੂੰਹਦੀਆਂ ਨੇ। ਇਸ ਮੁੰਡੇ ਨੇ ਜਦੋਂ ਆਪਣੀ ਮਾਂ ਲਈ ਇਹ ਗੀਤ ਗਾਇਆ, ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਰ ਆਈਆਂ। ਪਹਿਲਾਂ ਤੁਸੀਂ ਖੁਦ ਸੁਣੋ ਇਹ ਗਾਣਾ, ਅਸੀਂ ਮਿਲਦੇ ਹਾਂ ਵੀਡੀਓ ਦੇ ਆਖਿਰ 'ਚ।
ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਵਾਂ ਮੈਂ।
ਹਾਰ ਸੱਚੀ।
ਸੋਨੇ ਦੀ ਥਾਲੀ ਵਿੱਚ ਰੱਖ ਕੇ ਨਿਤ ਪੈਰ ਤੇਰੇ ਮੈਂ ਧੋਵਾਂ ਮਾਂ। ਜਿਸ ਵਕਤ ਵੰਸ਼ ਦਾ ਦਮ ਨਿਕਲੇ, ਜਿਸ ਵਕਤ ਵੰਸ਼ ਦਾ ਦਮ ਨਿਕਲੇ, ਹੋ ਤੇਰੀ ਗੋਦੀ ਵਿੱਚ ਮਰਾਂ।
ਏਦਾਂ ਨਾ ਬੋਲ।
ਹੋ ਤੇਰੀ ਗੋਦੀ ਵਿੱਚ ਮਰਾਂ।
ਏਦਾਂ ਨਾ ਬੋਲ।
ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਦੇ ਸਕਦਾ ਮੈਂ ਤੇਰੇ ਅਹਿਸਾਨਾਂ।
ਆਖਿਰ ਵਿੱਚ ਸਿਰਫ ਇੱਕ ਗੱਲ ਕਹੂੰਗਾ, ਦੁਨੀਆ 'ਚ ਸਭ ਤੋਂ ਵੱਡੀ ਦੌਲਤ ਸਿਰਫ ਮਾਂ ਦੀ ਮਮਤਾ ਹੀ ਹੁੰਦੀ ਆ। ਇਸ ਲਈ ਆਪਣੇ ਮਾਂ ਪਿਓ ਦੀ ਕਦਰ ਕਰਿਆ ਕਰੋ। ਦੁਨੀਆ 'ਚ ਹੋਰ ਰਿਸ਼ਤੇ ਲੱਖਾਂ ਮਿਲ ਜਾਣਗੇ, ਪਰ ਮਾਂ ਵਰਗਾ ਪਿਆਰ ਦੁਨੀਆ 'ਚ ਕਦੇ ਨਹੀਂ ਮਿਲਦਾ। ਜੇ ਤੁਸੀਂ ਵੀ ਇਹ ਗੀਤ ਸੁਣ ਕੇ emotional ਹੋ ਗਏ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਸੋਹਣਾ ਸੰਦੇਸ਼ ਤੇ ਸੋਹਣਾ ਗਾਣਾ ਹਰ ਕਿਸੇ ਤੱਕ ਪਹੁੰਚ ਸਕੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਅਤੇ ਤੁਹਾਨੂੰ ਇਹ ਗਾਣਾ ਕਿਵੇਂ ਲੱਗਾ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ।